ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਸੀ ਰੋਟੀ ਮਿਸੀ ਰੋਟੀ ਆਪਣੇ ਪੰਜਾਬੀਆਂ ਦੇ ਘਰ ਨਾ ਵੀ ਬਣੇ ਹੋ ਨਹੀਂ ਸਕਦਾ। ਮੈਂ ਮਿਸੀ ਰੋਟੀ ਆਪਦੇ ਘਰ ਕਿਵੇਂ ਬਣਾਉਂਦੀ ਹਾਂ, ਉਹੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਵੀਡੀਓ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ। ਇੱਕ ਪਰਾਤ 'ਚ ਮੈਂ ਲੈ ਰਹੀ ਹਾਂ ਡੇਢ ਕੌਲੀ ਕਣਕ ਦੇ ਆਟੇ ਦੀ, ਅੱਧੀ ਕੌਲੀ ਪਾਈ ਹੈ ਮੈਂ ਬੇਸਣ ਦੀ, ਇੱਕੇ ਕੌਲੀ ਦਾ ਮੈਜਰਮੈਂਟ ਰੱਖਿਓ। ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਈ ਹੈ ਮੈਂ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਜ਼ੀਰਾ ਪਾਊਡਰ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਨੂਣ ਪਾਇਆ ਮੈਂ। ਤੇ ਹੁਣ ਪਹਿਲਾਂ ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਕਸੂਰੀ ਮੇਥੀ, ਅੱਧੀ ਤੋਂ ਵੀ ਘੱਟ ਕੌਲੀ, ਇੱਕੇ ਕੌਲੀ ਦਾ ਮੈਜਰਮੈਂਟ ਰੱਖਿਆ ਮੈਂ। ਤੇ ਪਹਿਲਾਂ ਸਾਰੀਆਂ ਸੁੱਕੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਇਹਦੇ 'ਚ ਮੈਂ ਪਾਉਂਗੀ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਦੋ ਹਰੀਆਂ ਮਿਰਚਾਂ। ਪਿਆਜ਼ ਨੂੰ ਬਰੀਕ ਬਰੀਕ ਕੱਟ ਕੇ ਪਾ ਦੂੰਗੀ ਮੈਂ। ਮੇਰਾ ਨਵਾਂ ਚੈਨਲ ਹੈ ਇਹ, ਵੀਡੀਓ ਜੇ ਵਧੀਆ ਲੱਗਦੇ ਹੋਣ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤੇ ਚੈਨਲ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਆਪਦੀ ਫੈਮਿਲੀ ਤੇ ਫਰੈਂਡਸ ਦੇ ਨਾਲ। ਮਿੱਸੀ ਰੋਟੀ ਖਾਣਾ ਆਪਣੇ ਆਪ 'ਚ ਇੱਕ ਬਹੁਤ ਹੀ ਹੈਲਦੀ ਚੀਜ਼ ਹੁੰਦੀ ਹੈ। ਹੁਣ ਗਰਮੀਆਂ ਵੀ ਆ ਰਹੀਆਂ ਤੇ ਮਿੱਸੀ ਰੋਟੀ ਦੇ ਨਾਲ ਲੱਸੀ ਤੇ ਮੱਖਣੀ ਹੋਵੇ ਤਾਂ ਸਵਾਦ ਹੀ ਆ ਜਾਂਦਾ ਹੈ, ਬਹੁਤ ਵਧੀਆ ਲੱਗਦੀ ਹੈ। ਤੇ ਹਰੀ ਮਿਰਚ ਨੂੰ ਵੀ ਹੁਣ ਮੈਂ ਬਰੀਕ ਬਰੀਕ ਕਰਕੇ ਕੱਟ ਲੂੰਗੀ। ਮੈਂ ਪਿਆਜ਼ ਤੇ ਹਰੀ ਮਿਰਚ ਵੀ ਪਾਉਂਦੀ ਹਾਂ ਤੇ ਕਈ ਵਾਰ ਮੈਂ ਦੇਖਿਆ ਅਦਰਕ ਵੀ ਪਾਉਂਦੇ ਆ ਬਹੁਤ ਜਣੇ, ਜੇ ਤੁਹਾਨੂੰ ਪਸੰਦ ਹੋਵੇ ਅਦਰਕ ਪਾਉਣਾ ਤਾਂ ਜ਼ਰੂਰ ਪਾਇਓ। ਤੇ ਫਿਰ ਤੋਂ ਇੱਕ ਵਾਰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੂੰਗੇ। ਪਿਆਜ਼ ਨੂੰ ਇਸ ਤਰ੍ਹਾਂ ਹੱਥਾਂ ਨਾਲ ਆਪਾਂ ਖੋਲ ਲੂੰਗੇ ਤਾਂ ਕਿ ਇਹਦੇ ਛੋਟੇ ਛੋਟੇ ਜਿਹੇ ਪੀਸਸ ਹੋ ਜਾਣ, ਜਿਹੜੇ ਕਈ ਵਾਰ ਜੁੜੇ ਜਿਹੇ ਰਹਿ ਜਾਂਦੇ ਉਹ ਅਲੱਗ-ਅਲੱਗ ਹੋ ਜਾਣਗੇ। ਤੇ ਇਸ ਤੋਂ ਬਾਅਦ ਪਾਣੀ ਪਾ ਕੇ ਆਪਾਂ ਇੱਕ ਨਰਮ ਜਿਹਾ, ਬਹੁਤ ਜ਼ਿਆਦਾ ਨਰਮ ਨਹੀਂ, ਬਹੁਤ ਕੈੜਾ ਵੀ ਨਹੀਂ, ਇੱਕ ਆਪਾਂ ਆਟਾ ਗੁੰਨ ਲਾਂਗੇ, ਆਪਾਂ ਇੱਕ ਡੋ ਤਿਆਰ ਕਰ ਲੂੰਗੇ। ਤੇ ਦੇਖੋ ਆਟਾ ਗੁੰਨਿਆ ਗਿਆ ਹੈ, ਨਰਮ ਨਰਮ ਹੈ। ਢੱਕ ਕੇ ਪੰਦਰਾਂ ਮਿੰਟ ਦੇ ਲਈ ਮੈਂ ਆਟੇ ਨੂੰ ਰੱਖ ਦੂੰਗੀ। ਪੰਦਰਾਂ ਮਿੰਟ ਬਾਅਦ ਬਸ ਇਸ ਤਰ੍ਹਾਂ ਪੇੜਾ ਕੱਢ ਕੇ ਜਿੰਨੀ ਵੀ ਬੜੀ ਤੁਹਾਨੂੰ ਬਣਾਉਣੀ ਹੋਵੇ ਉਨਾ ਪੇੜਾ ਬੜਾ ਜਾਂ ਛੋਟਾ ਲੈ ਕੇ ਸੁੱਕਾ ਆਟਾ ਲਗਾ ਕੇ ਇਸ ਤਰ੍ਹਾਂ ਵਧਾ ਕੇ ਫਿਰ ਵੇਲਣੇ ਨਾਲ ਵੇਲ ਲੂੰਗੇ। ਤੇ ਮੀਡੀਅਮ ਜੇ ਗਰਮ ਤਵੇ ਪਰ ਮੈਂ ਰੋਟੀ ਪਾ ਕੇ ਹੁਣ ਵਧੀਆ ਤੇ ਇਹਨੂੰ ਸੇਕ ਲੂੰਗੀ। ਤੁਸੀਂ ਚਾਹੋ ਤਾਂ ਇਹਦਾ ਪਰੌਂਠਾ ਵੀ ਬਣਾ ਸਕਦੇ ਹੋ, ਦੋਨੋਂ ਤਰਫ ਤੇਲ ਜਾਂ ਫਿਰ ਦੇਸੀ ਘੀ ਲਗਾ ਕੇ। ਤੇ ਉੱਪਰ ਤੇ ਮੈਂ ਹੁਣ ਚੋਪੜ ਰਹੀ ਹਾਂ ਦੇਸੀ ਘਿਓ ਦੇ ਨਾਲ। ਬਹੁਤ ਟੇਸਟੀ ਲੱਗਦੀ ਹੈ ਰੋਟੀ, ਬਣਾ ਕੇ ਜ਼ਰੂਰ ਦੇਖਿਓ। ਇਹਨੂੰ ਮੱਖਣੀ, ਅਚਾਰ, ਦਹੀਂ ਨਾਲ ਸਰਵ ਕਰੋ। ਵੀਡੀਓ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।